ਤਸਾਂ ਚਾਹੁੰਦਾ ਵੀ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ ਉੱਥੇ ਰਹਿ ਰਿਹਾ ਸੀ ਪਿਛਲੇ ਦਿਨੀ ਮੰਗਲਵਾਰ ਕਰੀਬ 4:00 ਵਜੇ ਦੇ ਉਹ ਉੱਥੋਂ ਲਾਪਤਾ ਹੋ ਗਿਆ ਪਤਾ ਨਹੀਂ ਲੱਗ ਰਿਹਾ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਇਟਲੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿਸੇ ਦੀ ਮਾਂ ਦਾ ਪੁੱਤ ਕਿਸੇ ਦਾ ਪਿਓ ਦਾ ਪਿੱਤਾ ਦਾ ਬੱਚਾ ਉਹ ਲੱਭ ਕੇ ਦੀਦੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਉਂਗਾ ਤੇ ਉਹਨੇ 12 ਮਹੀਨੇ ਚਾਉਣ ਦਾ ਪਰਨ ਕੀਤਾ ਫਿਰ ਮੈਂ ਵੀ ਵਿਆਹ ਦੇ ਇੱਥੇ ਹੀ ਆਉਂਗਾ ਮੁਰਕੇ ਬਾਅਦ ਚ ਮੇਰ ਤਾਂ ਵਿਆਹ ਨਹੀਂ ਜਾਣਾ ਜੀ ਹੌਂਜਲਾ ਸਾਹਿਬ ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ ਮੇਰਾ ਬੱਚਾ ਲਿਆ ਕੇ ਦੋ ਤੇ ਮੈਨੂੰ ਪਤਾ ਲੱਗੂਗਾ ਤੁਹ ਕਿੰਨੇ ਬੱਚੇ ਦੇ ਹੱਕ ਦਿੱਤੇ ਆ ਮੈਂ ਜੀ ਕਾਬਲ ਸਿੰਘ ਮਹਾਵਾ ਕਿਸਾਨ ਆ ਗੂ ਇੱਕ ਸੋਸ਼ਲ ਨੈਟਵਰਕਰ ਤੁਹਾਡੇ ਚੈਨਲ ਦੇ ਮਾਧਿਅਮ ਰਿੰਦਰ ਸਣਾ ਚਾਹੁੰਦਾ ਵੀ ਮੇਰਾ ਪਿੰਡ ਮਹਾਵਾ ਨਜ਼ਦੀਕ ਟਾਰੀਵਾਗਾ ਬਾਰਡਰ ਜ਼ਿਲ੍ਹਾ ਅਮਰਸਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਿੰਦਰ ਦੱਸਣਾ ਚਾਹੁੰਦਾ ਵੀ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ ਉੱਥੇ ਰਹਿ ਰਿਹਾ ਸੀ ਔਰ ਡੇਰੀ ਫਾਰਮ ਤੇ ਕੰਮ ਕਰਦਾ ਆ ਰਿਹਾ ਸੀ ਪਿਛਲੇ ਦਿਨੀ ਮੰਗਲਵਾਰ ਕਰੀਬ 4:00 ਵਜੇ ਦੇ ਉੱਥੋਂ ਲਾਪਤਾ ਹੋ ਗਿਆ ਪਤਾ ਨਹੀਂ ਲੱਗ ਰਿਹਾ ਕਿ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਇੱਟ ਦੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿਸੇ ਦੀ ਮਾਂ ਦਾ ਪੁੱਤ ਕਿਸੇ ਦਾ ਪਿਓ ਦਾ ਪਿੱਤਾ ਦਾ ਬੱਚਾ ਔਰ ਲੱਭ ਕੇ ਦੇ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਤਨਾ ਮੈਂ ਵੀ ਇਸੇ ਤਰ੍ਹਾਂ ਤੁਹਾਡੇ ਸੋਸ਼ਲ ਨੈਟਵਰਕਰਾਂ ਹੀ ਔਰ ਆਪਣੇ ਸੋਸ਼ਲ ਨੈਟਵਰਕਰਾਂ ਹੀ ਅੱਜ ਤੱਕ ਕਰੀਬ 12 ਗ ਆਸਿਆਣੇ ਆਦਮੀ ਔਰ ਚਾਰ ਬੀਬੀਆਂ ਚਾਰ ਲੜਕੇ ਭੇਜ ਚੁੱਕਾ ਵਾ ਆ ਮੈਨੂੰ ਅੱਜ ਪਤਾ ਲੱਗਿਆ ਜੇ ਮਿੱਕੀ ਕਿ ਦੁੱਖ ਹੁੰਦਾ ਵਾ ਲੋਕਾਂ ਦੇ ਦੁੱਖ ਸੁਣਦਾ ਹੁੰਦਾ ਸੀ ਵੀ ਅੱਜ ਮੇਰਾ ਵੀ ਦੁੱਖ ਹੋ ਬਣ ਗਿਆ ਮੇਰਾ ਵੀ ਬੱਚਾ ਡਾਈਟਰੀ ਵਿੱਚ ਗੁੰਮ ਹੋਇਆ ਵਾ ਤੇ ਜੇ ਆਪ ਮੇਰੀ ਹੈਲਪ ਕਰੋਗੇ ਮੇਰਾ ਬੱਚਾ ਮਿਲ ਸਕਦਾ ਪਤਾ ਨਹੀਂ ਲੱਗ ਰਿਹਾ ਬੱਚਾ ਕਰਦਾ ਸੀ ਖੀਤਲੀ ਵਾਰ ਤੜੀ ਕਦੋਂ ਗੱਲ ਬਾਤ ਕੋਈ ਉੱਥੋਂ ਹੁਣ ਤੱਕ ਤੁਹਾਨੂੰ ਕੀ ਜਾਣਕਾਰੀ ਅਸਲ ਹੋਈ ਹੈ ਮੱਝਾਂ ਵਾਲੀ ਡੇਰੀ ਆ ਜੀ ਦੁੱਧ ਦੀ ਡੇਰੀ ਫਾਰਮ ਆ ਆਪਾਂ ਡੇਰੀ ਫਾਰਮ ਕਹਿੰਦੇ ਉਹਦਾ ਛਟਾਲਾ ਕਹਿੰਦੇ ਆ ਉੱਥੇ ਕੰਮ ਕਰ ਰਿਹਾ 6 ਸਾਲ ਤੋਂ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ ਉਹਦੇ ਨਾਲ ਹੀ ਕੰਮ ਕਰਦਾ ਆ ਰਿਹਾ ਔਰ ਮੇਰੇ ਚਾਚੇ ਦਾ ਬੇਟਾ ਓਥੇ ਕੇਵਲ ਸਿੰਘ ਜਿੰਨੇ ਉਹਨੂੰ ਖੜਿਆ ਵਾ ਸਾਹਮਣੇ ਘਰ ਉਹਦਾ ਵੀ ਕਰਿਆ ਪੇ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬ 4 ਵਜੇ ਦੇ 20 ਮਿੰਟ ਦੇ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ ਬੜੇ ਚੰਗੇ ਮੌਜ ਗੱਲਬਾਤ ਹੋਈ ਕਦੀ ਇਹੋ ਜਿਹਾ ਕੋਈ ਨਹੀਂ ਕਦੀ ਨਾ ਗਰਸਿਆ ਇਹਨਾਂ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ ਤੇ ਬਹੁਤ ਸੋਹਣੀ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ ਹੈ ਮੇਰੇ ਨਾਲ ਗੱਲਾਂ ਕਰਦਾ ਹੈ ਤੇ ਸਮਝਣ ਲੱਗੀ ਕੀ ਗੱਲ ਬਣ ਗਈ ਆ ਕੋਈ ਟੈਨਸ਼ਨ ਕੋਈ ਤਰਾਕ ਕੋਈ ਟੈਨਸ਼ਨ ਨਹੀਂ ਕੋਈ ਬਿਮਾਰ ਨਹੀਂ ਕੋਈ ਗੱਲਬਾਤ ਨਹੀਂ ਬਿਲਕੁਲ ਇੰਡੀਆ ਉਹਨਾਂ ਦਾ ਪਹਿਲਾਂ ਦੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿਤਾ ਵੀ ਚੱਲ ਮੈਂ ਆਪਣੇ ਦਾ ਭਰਾ ਉਹਦਾ ਫੌਜੀ ਹੈ ਵੱਡਾ ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ ਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਉਂਗਾ ਤੇ ਉਹਨੇ 12 ਮਹੀਨੇ ਜਾਣ ਦਾ ਪਰਨ ਕੀਤਾ ਫਿਰ ਮੈਂ ਵੀ ਵਿਆਹ ਦੇ ਇੱਥੇ ਜਾਉਂਗਾ ਮੁੜ ਕੇ ਬਾਅਦ ਵਿੱਚ ਮਰਤਵਾ ਨਹੀਂ ਜਾਣਾ ਜੀ ਚਲੋ ਪ੍ਰਕਾਰ ਤੋਂ ਬੋਲ ਕਰੂੰਗੇ ਇਸ ਤਰ੍ਹਾਂ ਦਾ ਰਾਕਤ ਕਰਨ ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਟਲੀ ਦੀ ਸਰਕਾਰ ਨਾਲ ਵਾਰਤਾ ਕਰਕੇ ਗੁਰਜੀਤ ਸਿੰਘ ਔਂਜਲਾ ਜੀ ਦੀ ਵੀ ਬੇਨਤੀ ਕਰਦਾ ਮੈਂ ਤੁਹਾਡੀਆਂ ਅੰਨੀ ਵੀਡੀਓ ਵੇਂਦਾ ਰਹੀਨਾ ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ ਔਂਜਲਾ ਸਾਹਿਬ ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ ਮੇਰਾ ਬੱਚਾ ਲਿਆ ਗਦਾ ਉਹ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਗਦੇ ਦਿੱਤੇ ਆ ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਆਵਾਜ਼ ਠਾਓ ਆਪ ਮੈਸੀਜ ਇੰਡੀਆ ਦੀ ਮੈਸੀਜ ਦੀ ਆਵਾਜ਼ ਠਾਓ ਤੇ ਇਟਲੀ ਦੀ ਮੈਸੀਜ ਦੀ ਆਵਾਜ਼ ਠਾਓ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ ਪੁਲਿਸ ਕੰਪਲੀਟ ਵੀ ਕੱਲ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ 4 ਵਜੇ ਦੀ ਕਰੀਬ ਹੁਣ ਲੱਗ ਜਾਂਦਾ ਪਤਾ ਵੀ ਕੀ ਕਰਦੇ ਪੁਲਿਸ ਵਾਲੇ ਜੀ